ਛੋਟੀਆਂ ਛੋਟੀਆਂ ਪਰ ਧਿਆਨ ਦੇਣ ਯੋਗ ਬਹੁਤ ਹੀ ਜ਼ਰੂਰੀ ਗੱਲਾਂ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਸੂਜੀ ਨੂੰ ਰੋਜ਼ਾਨਾ ਸੇਵਨ ਕਰਨ ਦੇ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ 2, ਗਾਜਰ ਦਾ ਹਲਵਾ ਖਾਣ ਦੇ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 3, ਬੇਹੀ ਰੋਟੀ ਖਾਣ ਦੇ ਨਾਲ ਦੰਦਾਂ ਦੇ ਵਿੱਚ ਠੰਡਾ ਗਰਮ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਦੰਦ ਮਜ਼ਬੂਤ ਹੋ ਜਾਂਦੇ ਹਨ। ਨੰਬਰ 4, ਸੱਜੇ ਪਾਸੇ ਪੈਣ ਦੇ ਨਾਲ ਨੀਂਦ ਜਲਦੀ ਆਉਣ ਲੱਗ ਜਾਂਦੀ ਹੈ। ਨੰਬਰ 5, ਲੱਕੜੀ ਦੀ ਅੱਗ 'ਤੇ ਬਣਿਆ ਹੋਇਆ ਖਾਣਾ ਜਲਦੀ ਹਾਜ਼ਮ ਆ ਜਾਂਦਾ ਹੈ ਅਤੇ ਨਾਲ ਸਿਹਤਮੰਦ ਰਹਿੰਦਾ ਹੈ। ਨੰਬਰ 6, ਸ਼ਾਮ ਨੂੰ ਮਿੱਠਾ ਨਹੀਂ ਖਾਣਾ ਚਾਹੀਦਾ, ਬਲਕਿ ਕੌੜਾ ਖਾਓ ਅਤੇ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 7, ਸਮੋਕਿੰਗ ਅਤੇ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਦਾੜ੍ਹੀ ਦੇ ਵਾਲ ਜਲਦੀ ਸਫੇਦ ਹੋ ਜਾਂਦੇ ਹਨ। ਨੰਬਰ 8, ਵਾਲਾਂ ਨੂੰ ਕੰਘੀ ਨਾ ਕਰਨ 'ਤੇ ਵਾਲ ਬਹੁਤ ਜਲਦੀ ਟੁੱਟਣ ਲੱਗ ਜਾਂਦੇ ਹਨ। ਨੰਬਰ 9, ਬੱਚਿਆਂ ਨੂੰ ਦਲੀਆ ਖਵਾਉਣ ਦੇ ਨਾਲ ਉਹਨਾਂ ਦਾ ਵਜ਼ਨ ਵਧਣ ਦੇ ਵਿੱਚ ਮਦਦ ਮਿਲਦੀ ਹੈ। ਨੰਬਰ 10, ਦਲੀਆ ਦੇ ਵਿੱਚ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ, ਜੋ ਬੱਚਿਆਂ ਦੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਨਾਲ ਮਾਸਪੇਸ਼ੀਆਂ ਦੇ ਵਿੱਚ ਹੋਣ ਵਾਲੇ ਦਰਦ ਤੋਂ ਵੀ ਰਾਹਤ ਦਿੰਦਾ ਹੈ। ਨੰਬਰ 11, ਸ਼ਾਮ ਦੇ ਸਮੇਂ ਪਿਆਜ਼ ਦਾ ਸੇਵਨ ਕਰਨ ਦੇ ਨਾਲ ਬਵਾਸੀਰ ਜੈਸੀ ਬਿਮਾਰੀ ਹੋ ਸਕਦੀ ਹੈ। ਨੰਬਰ 12, ਜਿਨ੍ਹਾਂ ਔਰਤਾਂ ਦੀ ਉਮਰ 40 ਤੋਂ 45 ਦੇ ਵਿੱਚ ਹੈ, ਉਹਨਾਂ ਨੂੰ ਚੁਕੰਦਰ ਜ਼ਿਆਦਾ ਖਾਣਾ ਚਾਹੀਦਾ ਹੈ। ਨੰਬਰ 13, ਜ਼ਿਆਦਾ ਟੌਫੀਆਂ ਖਾਣ ਦੇ ਨਾਲ ਦੰਦ ਖਰਾਬ ਹੋਣ ਦੀ ਸਮੱਸਿਆ ਵੱਧ ਸਕਦੀ ਹੈ। ਨੰਬਰ 14, ਘੁਮਿਆਰ ਦੀ ਕਾਲੀ ਮਿੱਟੀ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਸੋਜ ਵਾਲੀ ਜਗ੍ਹਾ 'ਤੇ ਲਗਾਓ, ਸੋਜ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ 15, ਜੇਕਰ ਤੁਹਾਡਾ ਬੱਚਾ ਮਿੱਟੀ ਖਾਂਦਾ ਹੈ ਤਾਂ ਉਸ ਨੂੰ ਕੇਲਾ ਅਤੇ ਸ਼ਹਿਦ ਮਿਲਾ ਕੇ ਦਿਓ, ਬੱਚਾ ਮਿੱਟੀ ਖਾਣਾ ਛੱਡ ਦੇਵੇਗਾ। ਨੰਬਰ 16, ਪਾਣੀ ਘੱਟ ਪੀਣ ਦੇ ਨਾਲ ਦਿਮਾਗ ਦੀਆਂ ਨਸਾਂ ਦੇ ਵਿੱਚ ਖੂਨ ਦੇ ਧੱਬੇ ਜੰਮਣ ਲੱਗ ਜਾਂਦੇ ਹਨ। ਇਸ ਦੇ ਨਾਲ ਦਿਮਾਗ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਪੈਂਦਾ ਹੈ, ਜਿਸ ਦੇ ਨਾਲ ਸਾਨੂੰ ਬੇਹੋਸ਼ੀ ਵੀ ਹੋ ਸਕਦੀ ਹੈ। ਇਸ ਲਈ ਪਾਣੀ ਸਾਨੂੰ 8 ਤੋਂ 10 ਗਲਾਸ ਪਾਣੀ ਦੇ ਪੀਣੇ ਚਾਹੀਦੇ ਹਨ ਅਤੇ ਅੱਧੇ ਤੋਂ ਜ਼ਿਆਦਾ ਸਰੀਰ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 18, ਜ਼ਹਿਰੀਲੀ ਚੀਜ਼ ਮੂੰਹ ਦੇ ਅੰਦਰ ਚਲੀ ਜਾਵੇ ਤਾਂ ਤੁਰੰਤ ਨਮਕ ਖਾ ਲਓ, ਜ਼ਹਿਰ ਬੇਅਸਰ ਹੋ ਜਾਵੇਗਾ। ਨੰਬਰ 19, ਕਾਲੀ ਕਿਸ਼ਮਿਸ਼ ਕਿਡਨੀ ਦੀ ਪੱਥਰੀ ਹੋਣ ਤੋਂ ਰੋਕਦੀ ਹੈ। ਇਸ ਦੇ ਲਈ ਕਾਲੀ ਕਿਸ਼ਮਿਸ਼ ਸਾਨੂੰ ਖਾਣੀ ਚਾਹੀਦੀ ਹੈ। ਨੰਬਰ 20, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਸਿਰ ਧੋਣ ਦੇ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਨੰਬਰ 21, ਜੋ ਲੋਕ ਰਾਤ ਦੇਰ ਦੇ ਨਾਲ ਸੌਂਦੇ ਹਨ, ਉਹਨਾਂ ਦੀਆਂ ਲੱਤਾਂ ਸਮੇਂ ਤੋਂ ਪਹਿਲਾਂ ਹੀ ਕਮਜ਼ੋਰ ਹੋ ਜਾਂਦੀਆਂ ਹਨ। ਨੰਬਰ 22, ਸਵੇਰ ਦੇ ਨਾਸ਼ਤੇ ਤੋਂ ਬਾਅਦ ਦੋ ਅੰਜੀਰਾਂ ਖਾ ਲੈਣ ਨਾਲ ਲਕੋਰੀਆ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 23, ਬੱਚਿਆਂ ਨੂੰ ਅਕਸਰ ਦਸਤ ਤੋਂ ਉਲਟੀ, ਗੈਸ ਅਤੇ ਪੇਟ ਦਰਦ ਜਿਹੀਆਂ ਸਮੱਸਿਆਵਾਂ ਹੋ ਜਾਂਦੀਆਂ ਹਨ। ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਬੱਚਿਆਂ ਨੂੰ ਇਲਾਇਚੀ ਵਾਲੇ ਦੁੱਧ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਡਾਈਜੈਸਟਿਵ ਗੈਸ ਨੂੰ ਘੱਟ ਕਰੇਗਾ ਅਤੇ ਬੱਚਿਆਂ ਨੂੰ ਇਲਾਇਚੀ ਵਾਲਾ ਦੁੱਧ ਪਿਲਾਉਣ ਦੇ ਨਾਲ ਪੇਟ ਨੂੰ ਵੀ ਠੰਡਕ ਮਿਲਦੀ ਹੈ। ਨੰਬਰ 24, ਜਿਨ੍ਹਾਂ ਬੱਚਿਆਂ ਦੀ ਘੱਟ ਉਮਰ ਦੇ ਵਿੱਚ ਚਸ਼ਮਾ ਲੱਗ ਗਿਆ ਹੈ, ਉਹਨਾਂ ਨੂੰ ਮਿਸਰੀ, ਸੌਂਫ, ਇਲਾਇਚੀ ਨੂੰ ਦੁੱਧ ਦੇ ਵਿੱਚ ਮਿਲਾ ਕੇ ਪੀਣ ਲਈ ਦਿਓ। ਇਸ ਦੇ ਨਾਲ ਅੱਖਾਂ ਠੀਕ ਰਹਿਣਗੀਆਂ ਅਤੇ ਸਰੀਰ ਨੂੰ ਤਾਕਤ ਮਿਲੇਗੀ। ਨੰਬਰ 25, ਪਾਨ ਦੇ ਪੱਤਿਆਂ ਦਾ ਰਸ ਅੱਖਾਂ ਦੇ ਵਿੱਚ ਪਾਉਣ ਦੇ ਨਾਲ ਅੱਖਾਂ ਦੀ ਲਾਲੀ ਖਤਮ ਹੋ ਜਾਂਦੀ ਹੈ। ਨੰਬਰ 26, ਬੁੱਲ੍ਹਾਂ ਦਾ ਸੁੱਜ ਜਾਣ ਦੇ ਨਾਲ ਜਲਦੀ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ 27, ਰਾਤ ਨੂੰ ਚਿਹਰੇ 'ਤੇ ਦਹੀਂ ਦੀ ਮਾਲਿਸ਼ ਕਰਨ ਦੇ ਨਾਲ ਅਤੇ ਦਹੀਂ ਦੀ ਮਲਾਈ ਲਗਾ ਕੇ ਸੌਣ ਦੇ ਨਾਲ ਚਿਹਰੇ 'ਤੇ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ 28, ਖਾਣੇ ਦੇ ਵਿੱਚ ਅੰਜੀਰ, ਲਸਣ ਦਾ ਇਸਤੇਮਾਲ ਬਰਾਬਰ ਮਾਤਰਾ ਦੇ ਵਿੱਚ 2 ਮਹੀਨਿਆਂ ਤੱਕ ਕਰਨ ਦੇ ਨਾਲ ਗੋਡਿਆਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ 29, 10 ਗ੍ਰਾਮ ਪੀਸੀ ਹੋਈ ਸੌਂਫ ਨੂੰ ਘਿਓ ਦੇ ਵਿੱਚ ਮਿਲਾ ਕੇ ਸੇਵਨ ਕਰਨ ਦੇ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।